ਹਾਂਜੀ ਦੋਸਤੋ, ਜਿੰਨੇ ਵੀ ਭਰਾ PENDU ZIMIDAAR ਫੇਸਬੁੱਕ ਪੇਜ ਜਾਂ ਯੂਟਿਊਬ ਚੈਨਲ ਦੇ ਜ਼ਰੀਏ ਵੀਡੀਓ ਨੂੰ ਦੇਖ ਰਹੇ ਹੋ, ਅੱਜ ਆਪਾਂ ਤੁਹਾਨੂੰ ਸੇਲ ਵਾਲੇ ਦੋ ਵਛੇਰੇ ਦਿਖਾਉਣੇ ਆ। ਇੱਕ ਆਹ ਮਾਰਵਾੜੀ ਆ ਤੇ ਦੂਜਾ ਆਹ ਸਪੌਟਲੈਸ nukra ਵਛੇਰਾ। ਦੋਵੇਂ ਵਛੇਰੇ ਹਾਲੇ ਨਕੰਦ ਨੇ ਤੇ ਵਾਲ ਭੌਰੀਆਂ ਦੇ ਬਿਲਕੁਲ ਸਾਫ਼ ਆ। ਇੱਕੇ ਬੰਦੇ ਕੋਲੇ ਸੇਲ ਆ। ਦੋਨਾਂ ਦੀ ਆਪਾਂ ਤੁਹਾਨੂੰ ਬਲੱਡ ਲਾਈਨ ਵਗੈਰਾ ਤੇ ਕੱਦ ਕਾਠ ਸਾਰਾ ਕੁਝ, ਉਮਰ ਕਲੀਅਰ ਕਰਦੇ ਆ। ਵੀਡੀਓ ਨੂੰ ਕਰ ਦਿਓ ਸ਼ੇਅਰ। ਪਹਿਲਾਂ ਸ਼ੁਰੂਆਤ ਕਰਦੇ ਆ ਐਸ ਨੁਕਰੇ ਵਛੇਰੇ ਤੋਂ। ਵਛੇਰਾ ਜਿਹੜਾ ਇਹ ਬਾਈ ਮਹੀਨੇ ਉਮਰ ਆ ਇਹਦੀ ਤੇ ਸਾਢੇ ਬਾਹਠ ਇੰਚ ਕੱਦ ਕਰ ਗਿਆ। ਇਹਦੀ ਜਿਹੜੀ ਮਾਂ ਗੀ ਦੋਸਤੋ, ਉਹ ਸਾਲੀ ਵਾਲਾ ਬਲੱਡ ਲਾਈਨ ਦੀ ਨੀਲੀ ਚੰਬੀ ਘੋੜੀ ਆ, ਤਰੇਹਠ ਇੰਚ ਹਾਈਟ ਦੀ। ਤੇ ਜਿਹੜਾ ਇਹਦਾ ਪਿਓ ਆ, ਉਹ ਖਲੀ ਘੋੜਾ ਗਾ, ਜਿਹੜਾ ਬਾਈ ਜਗਰਾਜ ਦੇ ਕੋਲੇ ਆ, ਕਤਰ ਵਾਲੇ ਦੇ ਕੋਲੇ। ਬੜਾ ਚੰਗਾ ਘੋੜਾ ਗਾ, ਨਾਮੀ ਘੋੜਾ। ਸੋ ਉਸ ਖਲੀ ਘੋੜੇ ਦਾ ਬੱਚਾ ਮਿੱਤਰੋ ਇਹ। ਬਣਤਰਾਂ ਤੁਸੀਂ ਇਹਦੀਆਂ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ ਗਾ, ਕੋਈ ਫੁਲਕਾਰੀ ਜਾਂ ਛਿਪਕਾ ਹੈ ਨਹੀਂ ਇਹਦੇ, ਮਜ਼ਬੂਤ ਵੀ ਬੜਾ। ਬਾਕੀ ਜਿਹੜੇ ਹਿਸਾਬ ਨਾਲ ਹਾਲੇ ਇਹ ਬਾਈ ਮਹੀਨਿਆਂ ਦਾ ਹੋ ਗਿਆ ਤੇ ਕੱਦ ਵੀ ਸਾਢੇ ਬਾਹਠ ਇੰਚ ਚੰਗਾ ਕਰ ਗਿਆ। ਸੋ ਦੂਜਾ ਵਛੇਰਾ ਜਿਹੜਾ ਮਿੱਤਰੋ, ਉਹ ਆ ਮਾਰਵਾੜੀ ਵਛੇਰਾ ਗਾ, ਮੱਥੇ ਫੁੱਲ ਦਾ। ਇਹਦੀ ਜਿਹੜੀ ਉਮਰ ਆ ਤਕਰੀਬਨ ਸਵਾ ਕੁ ਅੱਠ ਮਹੀਨੇ ਆ, ਸਵਾ ਕੁ ਅੱਠ ਮਹੀਨੇ ਇਹਦੀ ਉਮਰ ਆ। ਮੱਥੇ ਤੇ ਇਹਦੇ ਕੱਲਾ ਫੁੱਲ ਆ, ਕੰਨ ਕੁੰਡੀ ਵਾਲਾ, ਸ਼ੌਕੀਨ ਆ ਮਿੱਤਰੋ। ਇਹ ਵਛੇਰਾ ਜਿਹੜਾ ਦੋਸਤੋ, ਇਹ ਫਰੀਡਮ ਵਾਲੀ ਲਾਈਨ ਦੇ ਵਿੱਚੋਂ ਆ, ਰਤਨਾਕਰ ਲਾਈਨ ਦੇ ਵਿੱਚੋਂ ਆ ਤੇ ਰਾਜਸਥਾਨ ਦੇ ਵਿੱਚ ਇਕਹੱਤਰ ਆਰਬੀ ਦੇ ਵਿੱਚ ਇੱਕ ਘੋੜਾ ਗਾ ਇੰਦਰ, ਉਸ ਇੰਦਰ ਘੋੜੇ ਦਾ ਬੱਚਾ ਇਹ, ਦੇਵਰਤਨ ਘੋੜੇ ਦਾ ਪੋਤਾ ਤੇ ਫਰੀਡਮ ਘੋੜੇ ਦਾ ਇਹ ਪੜਪੋਤਾ ਗਾ। ਇਹ ਵੀ ਵਛੇਰਾ ਬਣਤਰਾਂ ਦਾ ਬਹੁਤ ਜ਼ਿਆਦਾ ਚੰਗਾ, ਇੱਕ ਰੰਗਾ ਕਾਲਾ, ਮੱਥੇ ਕੱਲਾ ਫੁੱਲ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਆਹ nukra ਵਛੇਰਾ ਖਰੀਦਣਾ ਚਾਹੁੰਦਾ ਤਾਂ ਤੁਸੀਂ ਇਹਦੇ ਬਾਰੇ ਵੀ ਗੱਲਬਾਤ ਕਰ ਸਕਦੇ ਹੋ। ਤੇ ਜੇ ਕਿਸੇ ਨੇ ਉਹ ਮਾਰਵਾੜੀ ਵਛੇਰਾ ਖਰੀਦਣਾ ਗਾ, ਆ ਜਿਹੜਾ ਤੁਹਾਨੂੰ ਆਪਾਂ ਦਿਖਾਇਆ ਮੱਥੇ ਫੁੱਲ ਵਾਲਾ, ਤਾਂ ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਦੱਸਿਆ, ਭੌਰੀਆਂ ਦੇ ਦੋਨੇ ਬਿਲਕੁਲ ਸਾਫ਼ ਸੁਥਰੇ ਆ, ਬਲੱਡ ਲਾਈਨਾਂ ਇਹਨਾਂ ਦੀਆਂ ਚੰਗੀਆਂ ਨੇ। ਆਹ ਵੀ ਵਛੇਰਾ ਹਾਲੇ ਨਕੰਦ ਆ, ਬਾਈ ਮਹੀਨੇ ਉਮਰ ਆ ਤੇ ਕੱਦ ਸਾਢੇ ਬਾਹਠ ਇੰਚ ਆ। ਪੈਰਾਂ ਪੂਰਾਂ ਕੰਨੀ ਇਹਦੇ ਤੁਸੀਂ ਪਿੱਠ ਪੁੜੇ ਕੰਨੀ ਨਿਗਾਹ ਮਾਰ ਲਓ, ਮਜ਼ਬੂਤ ਬੜਾ ਗਾ, ਸੋਹਣਾ ਵਛੇਰਾ, ਰੇਟ ਦੇ ਵਿੱਚ ਤੁਹਾਨੂੰ ਮਿਲ ਜੂ ਇਹ। ਤੇ ਜਿਹੜਾ ਮਾਰਵਾੜੀ ਵਛੇਰਾ ਮਿੱਤਰੋ, ਆਹ ਇੰਦਰ ਘੋੜੇ ਦਾ ਜਿਹੜਾ ਬੱਚਾ, ਫਰੀਡਮ ਘੋੜੇ ਦਾ ਪੜਪੋਤਾ, ਇਹਦੀ ਸਵਾ ਅੱਠ ਮਹੀਨੇ ਉਮਰ ਆ, ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਇਹ ਦੋਵੇਂ ਵਛੇਰੇ ਗੰਗਾਨਗਰ ਏਰੀਏ ਦੇ ਵਿੱਚ ਆ, ਪਿੰਡ ਅੱਕਾਂ ਵਾਲੀ।
ਜਿਹੜੀ ਹਨੂੰਮਾਨਗੜ੍ਹ ਸਾਈਡ ਨੂੰ ਰੋਡ ਜਾਂਦੀ ਹੈ ਨਾ, ਤਕਰੀਬਨ ਗੰਗਾ ਨਗਰ ਤੋਂ ਇਹ ਪਿੰਡ ਆ ਜਿਹੜਾ ਦਸ ਬਾਰਾਂ ਕਿਲੋਮੀਟਰ ਹੋਣਾ, ਤੇ ਉੱਥੇ ਬਾਈ ਚਮਕੌਰ ਦੇ ਕੋਲੇ ਆ ਇਹ ਦੋਨੇ ਬਛੇਰੇ। ਨੰਬਰ ਨੋਟ ਕਰ ਲਓ, ਤਰੇਹਠ ਛੇ ਸੌ ਸਤੱਤਰ ਜ਼ੀਰੋ ਪਚਾਨਵੇਂ ਉਨੱਤੀ, ਤੇ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਇਹ ਬਛੇਰੇ ਮਿਲ ਜਾਣੇ ਆ। ਤੇ ਬਣਤਰਾਂ ਦੇ ਦੋਵੇਂ ਚੰਗੇ ਆ, ਕੱਦ ਕਾਠ ਆਹ ਬਛੇਰਾ ਵੀ ਚੰਗੂ ਚੰਗਾ ਕਰੂਗਾ, ਤੇ ਨੁਕਰੇ ਬਛੇਰੇ ਦਾ ਤਾਂ ਸਾਢੇ ਬਾਹਠ ਇੰਚ ਹੁਣ ਬਾਈ ਮਹੀਨੇ ਉਮਰ ਦੇ ਵਿੱਚ ਹੋਇਆ ਖੜਾ। ਸੋ ਫੋਨ ਲਾ ਲਿਓ ਤੁਸੀਂ।